ਕੀ ਹਾਲ ਚਾਲ ਜੋ ਠੀਕ ਠਾਕ ਜੋ ਮੈਂ ਉਮੀਦ ਕਰਦਾ ਸਾਰੇ ਠੀਕ ਠਾਕ ਜੋ ਦੋਸਤੋ ਅੱਜ ਤੁਹਾਨੂੰ ਦਿਖਾਉਣੇ ਆ ਕੁਝ ਪਿਛਲੇ ਦਿਨਾਂ ਤੋਂ ਜਿਹੜੀ ਪਾਣੀ ਨੇ ਬਰਬਾਦੀ ਕੀਤੀ ਹੈ ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ ਅੱਜ ਤੁਹਾਨੂੰ ਉਹਨਾਂ ਦੀਆਂ ਆਪਾਂ ਤਸਵੀਰਾਂ ਦਿਖਾਉਣੇ ਆ ਜਿਹੜਾ ਕਿ ਪਾਣੀ ਲੱਥਾ ਤੇ ਹੁਣ ਜੋ ਜੋ ਨੁਕਸਾਨ ਕਰਕੇ ਜਿਹੜਾ ਪਾਣੀ ਗਿਆ ਜੋ ਤੁਹਾਨੂੰ ਦਿਖਾਉਣੇ ਆ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ ਇੱਥੇ ਜ਼ਮੀਨਾਂ ਦਾ ਜੇਸੀ ਵੀ ਲੱਗੀਆਂ ਵਾ ਇਧਰ ਦੇਖ ਲੋ 5 5 6 6 ਫੁੱਟ ਜਿਹੜੀ ਰੇਤੋ ਚਾੜੀ ਪਈ ਆ ਦਰਿਆ ਨੇ ਪੈਲਿਆਂ ਦੇ ਵਿੱਚ ਜਿਹੜੀ ਕੀ ਸਖਤ ਕਣਕ ਕੋ ਜਿਹੜੀ ਬੀਜਣ ਵਾਲੀ ਆ ਉਹ ਵੀ ਔਖਾ ਆ ਪਿਆ ਵਾ ਕਣਕ ਦੀ ਜਿਹੜੀ ਬਜਾਈ ਆ ਦੇਖ ਲੋ ਆ ਜਿਹੜਾ ਬੰਨ ਆ ਇਹ ਮੁੰਡਾ ਪਿੰਡ ਜ਼ਿਲ੍ਹਾ ਤਰਨਤਾਰ ਤਹਿਸੀਲ ਖਡੂਰ ਸਾਹਿਬ ਚੋਲਾ ਵਲਾਕਸ ਬਲਾਕ ਚੋਲਾ ਸਾਹਿਬ ਇਹ ਨੇੜੇ ਜਿਹੜਾ ਮੁੰਡਾ ਪਿੰਡ ਆ ਉਹਦਾ ਬੰਨਿਆ ਜਿਹੜਾ ਘੇਰੇ ਘੇਰੇ ਅੱਜ ਬੰਨ ਦੀ ਸੇਵਾ ਚੱਲ ਰਹੀ ਹੈ ਜੇ ਇਨਾਂ ਕੀ ਵੱਜਾ ਵਾ ਹੋਰ ਸੇਵਾ ਚੱਲ ਰਹੀ ਹੈ ਆ ਦੇਖ ਲਓ 5 5 6 6 ਫੁੱਟ ਜਿਹੜੀ ਇਸ ਵਕਤ ਜਿਹੜੀ ਰੇਤੋ ਚੜੀ ਪਈ ਆ ਤੁਹਾਨੂੰ ਲਾਗੇ ਜਾ ਕੇ ਹੋਰ ਦਿਖਾਉਣੇ ਆ ਆ ਸਾਰਾ ਹੀ ਜਿਹੜਾ ਮੰਡ ਦਾ ਇਲਾਕਾ ਵਾ ਜਿਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਹੈ ਜਿਹਦੇ ਕਾਰਨ ਹੁਣ ਇਸ ਵਕਤ ਪੈਲੀਆਂ ਦੇ ਵਿੱਚ ਬਹੁਤ ਜਿਹੜਾ ਜ਼ਿਆਦਾ ਰੇਤੋ ਪਾ ਚੁੱਕਾ ਦਰਿਆ ਇੱਧਰ ਦੇਖੋ ਸਾਥੀਓ ਦੇਖ ਲਓ ਰੇਤੋ ਹੀ ਰੇਤੋ ਕੇਰੇ ਕੇਰੇ ਰੇਤੋ ਹੀ ਰੇਤੋ ਆਦਰੇ ਆਦਾਂ ਹਨ ਜਿਹਾ ਪਾਣੀ ਹੈ ਜੇ ਵੀ ਹੈਗਾ ਜੀ ਸਾਰੇ ਕੇ ਰੇ ਕੇ ਰੇ ਜਿਹੜਾ ਨਾ ਦਰਿਆ ਨੇ ਬਹੁਤ ਜ਼ਿਆਦਾ ਜਿਹੜੀ ਤਬਾਈ ਮਚਾਈ ਆ ਆ ਤੁਸੀਂ ਦੇਖ ਸਕਦੇ ਜੋ ਹੁਣ ਤੁਹਾਨੂੰ ਲਾਈਵ ਤਸਵੀਰਾਂ ਵਖਾ ਰਹੇ ਆ ਜਿਹੜਾ ਇਸ ਵਕਤ ਹਰੇ ਤੋਂ ਬਹੁਤ ਜ਼ਿਆਦਾ ਚੜ ਚੁੱਕੀ ਆ ਇੰਦਰ ਦੇਖੋ 5 5 6 6 ਫੁੱਟ ਦੇ ਤੋਂ ਆ ਇਹ ਕਿਧਰ ਲੋਕ ਇਨੀ ਕਿਧਰ ਲੋਕ ਚੁੱਕ ਕੇ ਖੜਨਗੇ ਆ ਦੇਖੋ ਆ ਸਾਰੇ ਤਿਉਹ ਦੇਖ ਰਹਿ ਜੋ 5 5 6 6 ਫੁੱਟ ਜਿਹੜੀ ਇਸ ਵਕਤ ਜਿਹੜੀ ਆ ਰੇਤੋ ਚੜੀ ਪਈ ਆ ਦੇਖ ਲਓ ਇੱਧਰ ਦੇਖੋ 7 7 8 8 ਫੁੱਟ ਜਿਹੜੀ ਰੇਤੋ ਆ ਅ ਜਮੀਨਾਂ ਦੇ ਵਿੱਚ ਬੈ ਚੁੱਕੀ ਆ ਆ ਸਾਰੀ ਰੇਤ ਹੀ ਰੇਤ ਰੇਤ ਹੀ ਰੇਤ ਆ ਜੈਸੀ ਵੀ ਲੱਗੀ ਆ ਹਾਂ ਵਾਸਤੇ ਜਿਹੜਾ ਕੋਈ ਕਣਕ ਵੀਜਣ ਦਾ ਕੋਈ ਸੁਭਾਵਨਾ ਨਹੀਂ ਆਗੀ ਆ ਦੇਖ ਲਓ ਆ ਜਿਹੜਾ ਦਰਿਆ ਆ ਇਹ ਦਰਿਆ ਦਾ ਬੰਨ ਵੱਜਾਵਾ ਕੁਝ ਵੱਦਾ ਤੇ ਕੁਝ ਵੱਜਨ ਦਿਆਵਾ ਆ ਗਏ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਮੇਰੇ ਸਾਥੀਆਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਸਾਰੇ ਭੈਣ ਭਰਾ ਜਿਹੜੇ ਵੇਖ ਰਹੇ ਆ ਆ ਦੇਖ ਲਓ ਤੁਸੀਂ 7 7 8 8 ਫੁੱਟ ਜਿਹੜੀ ਹੈ ਨਾ ਇਸ ਵਕਤ 7 7 8 8 ਫੁੱਟ ਜਿਹੜੀ ਇਸ ਵਕਤ ਜਿਹੜੀ ਰੇਤੋ ਚੜ ਚੁੱਕੀ ਆ ਆ ਦੇਖੋ ਤੁਸੀਂ ਆ ਜਿਹੜੀ ਇੰਨੀ ਰੇਤੋ ਕਿਧਰ ਜਾਊਗੀ ਆ ਦੇਖੋ ਹੋ ਗਾੜੀ ਕੋਠੇ ਵੀ ਦਿੱਤੀ ਜਾ ਸਾਰਾ ਹੀ ਰੇਤੋ ਹੀ ਆ ਬਹੁਤ ਜਿਆਦਾ ਜਿਹੜਾ ਪਾਣੀ ਨੇ ਜਿਹੜਾ ਨੁਕਸਾਨ ਕੀਤਾ ਵਾ ਗਾੜੀ ਅੱਗੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਹੋਰ ਬਖਾਉਣੇ ਆ ਗਾੜੀ ਆਪਾਂ ਤੁਹਾਨੂੰ ਜਿਹੜੀ ਰੇਤੋ ਦੇ ਤੜੇ ਹੀ ਚੜੇ ਪਏ ਆ ਅਨੇਕਾਂ ਹੀ ਰੇਤੋ ਹੈ ਤਦ ਦੇਖ ਲੋ ਗ੍ਰਿਆਨੇ ਭਾਈ ਜਿਹੜਾ ਬੜਾ ਜਿਆਦਾ ਨੁਕਸਾਨ ਕੀਤਾ ਹੁਣ ਹਸਾਬ ਲਾ ਲੋ ਵੀ ਇੱਥੇ ਕਣਕ ਕਿੱਥੋਂ ਬੀਜੀ ਜਾਊਗੀ ਇੰਨੀ ਰੇਤੋ ਜਿਹੜੀ ਹੈ ਕਿੱਥੇ ਖੜਨਗੇ ਕਿੱਧਰ ਨੂੰ ਜਾਣਗੇ ਇੱਧਰ ਤੁਹਾਨੂੰ ਹੋਰ ਦਿਖਾਉਣੇ ਆਪਾਂ ਥੋੜਾ ਜਿਹਾ ਵੀਡੀਓ ਨਾ ਬਣੇ ਰਿਓ ਇੱਧਰ ਦੇਖੋ ਹੁਣ ਇੱਧਰ ਦੇਖੋ ਆ 10-10 ਫੁੱਟ ਦੇ ਲਾਗੇ ਬੰਨੇ ਹੈਗੇ ਨਾ ਇੱਧਰ ਦੇਖੋ ਆ ਪੈਲੀ ਹੈ ਥੱਲੇ 10-10 ਫੁੱਟ ਜਿਹੜੀ ਆ ਰੇਤੋ ਜੜੀ ਪਈ ਆ ਸਾਰੀ ਰੇਤੋ ਹੀ ਰੇਤੋ ਇੰਨੀ ਜਿਹੜੀ ਰੇਤੋ ਕਿੱਧਰ ਖੜਨਗੇ ਲੋਕ ਆਦਰੀਆਵਾ ਆਦਰੀਆ ਦੇ ਬੰਨ ਬੱਜਾ ਵਾ ਜਿਹੜਾ ਇਸ ਕਰਕੇ ਸਰਕਾਰ ਨੂੰ ਵੀ ਕੋਈ ਨਾ ਕੋਈ ਸੋਚਣਾ ਚਾਹੀਦਾ ਦੇਖ ਲਓ ਸਾਥੀਓ ਇਧਰ ਦੇਖੋ ਹੋਰ ਕੁਝ ਪਾਣੀ ਵੀ ਹੈਗਾ ਅੱਜ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਤਿਆ ਕਰੋ ਜੋ ਕਿ ਕਿ ਨਾ ਕਿਸ ਤੱਕ ਇਹ ਵੀਡੀਓ ਜਾ ਸਕਿਆ ਇਧਰ ਦੇਖ ਲਓ ਥੀਓ ਤੇ ਰੇਖੋ 5 5 6 6 ਹੋਟ ਗਈਆਂ ਥਾਂ ਤੇ 10 10 ਫੁੱਟ ਵੀ ਆ ਜਿਹੜੀ ਰੇਤੋ ਇਸ ਵਕਤ ਦਰਿਆਣੇ ਮਾਰੀ ਆ ਸਾਡੇ ਇਧਰ ਦੇ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮੰਡ ਖੇਤਰੇ ਆ ਨਾ ਉਹਦੇ ਵਿੱਚ ਹੀ ਸਭ ਤੋਂ ਜ਼ਿਆਦਾ ਜ਼ਮੀਨ ਆ ਉਹਦੇ ਨਾਲ ਹੀ ਸਬਦਾ ਸਰਕਲ ਜਿਹੜਾ ਮੰਡ ਦੀ ਜ਼ਮੀਨ ਨਾਲ ਹੀ ਸਾਥੀ ਹ ਅੱਜ ਕੱਲ ਚੱਲਦਾ ਵਾ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਵੀ ਤੇ ਸਾਡੇ ਮਜ਼ਦੂਰ ਭਰਾਵਾਂ ਦਾ ਵੀ ਜਿਹੜਾ ਸਰਕਲ ਆ ਸਾਰਾ ਇਸ ਵਕਤ ਜਿਹੜਾ ਨਾ ਮੰਡ ਦਾ ਮੰਡ ਦੇ ਸਿਰ ਤੇ ਸਭ ਦਾ ਚੱਲਦਾ ਹੈ ਆੜਤੀਆਂ ਦਾ ਦੁਕਾਨਦਾਰਾਂ ਦਾ ਸਾਰਿਆਂ ਦਾ ਜਿਹੜਾ ਸਿਸਟਮ ਹੈ ਨਾ ਇਥੋਂ ਮੰਡ ਦੇ ਸਿਰ ਤੋਂ ਚੱਲਦਾ ਕਿਉਂਕਿ ਮੰਡ ਦੇ ਵਿੱਚ ਜ਼ਮੀਨ ਜਿਹੜੀ ਬਹੁਤ ਜ਼ਿਆਦਾ ਵਾ ਉਹਦੇ ਕਾਰਨ ਸਭ ਦਾ ਸਿਸਟਮ ਚੱਲਦਾ ਵਾ ਜੀ ਪਾਣੀ ਦੇ ਆਉਣ ਦੇ ਕਾਰਨ ਜਿਹੜਾ ਸਾਰਾ ਸਿਸਟਮ ਖਰਾਬ ਹੋਇਆ ਪਿਆ ਦੇਖੋ ਤੁਸੀਂ ਪਾਣੀ ਨੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਇੱਕ ਤੇ ਪਹਿਲਾਂ ਸਾਰੀ ਜਿਹੜੀ ਫਸਲ ਹੈ ਸਾਰੀ ਖਰਾਬ ਕਰਤੀ ਆ ਉਹ ਦੇਖ ਲਓ ਵੀ ਇੰਨੀ ਜ਼ਿਆਦਾ ਰੇਤਾ ਚੜਦੀ ਵੀ ਕੋਈ ਹਿਸਾਬ ਨਹੀਂ ਬੈਂਤੀ ਹਿਸਾਬੀ ਇੱਧਰ ਦੇਖੋ ਤੁਸੀਂ ਕਿੰਨੀ ਕਿੰਨੀ ਜੜੀ ਰੇਤੋ ਇਸ ਵਕਤ ਚੜੀ ਪਈ ਹੈ ਰੇਤ ਉਹ ਪਹਿਲੀ ਆ ਜਿਹੜੀ ਹੈ ਨਾ ਆ ਪਹਿਲੀ ਥੱਲੇ ਆ ਦੇਖ ਲਓ ਤੁਸੀਂ ਦੇਖ ਰਹੇ ਜੋ ਇੰਨੀ ਨਹੀਂ ਜਿਹੜੀ ਰੇਤੋ ਇਸ ਵਕਤ ਚੜ ਚੁੱਕਾ ਇਧਰ ਆ ਜਿਹੜੀ ਸਾਰਿਆਂ ਦਾ ਜਿਹੜਾ ਸਰਕਲ ਹੀ ਇਸ ਮੰਡ ਦੇ ਸਿਰ ਤੇ ਚੱਲਦਾ ਹੈ ਇੱਥੇ ਬਹੁਤ ਜ਼ਿਆਦਾ ਗੰਨਾ ਵੀ ਜਿਹੜਾ ਵਕਤ ਕੰਨੇ ਦੇ ਵੀ ਜਿਹੜੀ ਬਹੁਤ ਜ਼ਿਆਦਾ ਜਿਹੜੀ ਤਬਾਈ ਮਚਾਈ ਹੈ ਸਾਰੀਆਂ ਫਸਲਾਂ ਤਬਾਹ ਕਰਤੀਆਂ ਲੋਕਾਂ ਨੇ ਖਰਚੇ ਕੋਲੋਂ ਕੀਤੇ ਵੀਡੀਓ ਨੂੰ ਵੀਰ ਜੀ ਲਾਈਕ ਜ਼ਰੂਰ ਕਰਿਆ ਕਰੋ ਸ਼ੇਅਰ ਵੀ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਜੀ ਥੋੜਾ ਜਿਹਾ ਆਪਾਂ ਮਹੀਨਾ ਕੋ ਗਿਆ ਵਿਜੀ ਹਾਂ ਹੁਣ ਆਪਾਂ ਤੁਹਾਨੂੰ ਨਵੇਂ ਤੋਂ ਨਵਾਂ ਜਿਹੜਾ ਸਾਰਾ ਵੱਡਾ ਅਪਡੇਟ ਜਿਹੜਾ ਵਿਖਾਉਂਦੇ ਰਵਾਂਗੇ ਮਾੜ ਦੇ ਵਿੱਚ ਬੰਨ ਵੀ ਵੱਜਣ ਦਿਆ ਵਾ ਬਹੁਤ ਬਹੁਤ ਦਾ ਸੰਯੋਗ ਵੀ ਦੇਣ ਵੀ ਜਿਹੜੇ ਦੇ ਸਕਦੇ ਸੇਵਾ ਵੀ ਜ਼ਰੂਰ ਕਰਨਾ ਉਥੇ ਬਾਬਾ ਕੋਲਾ ਸਿੰਘ ਜੀ ਸਰੇਆਲੀ ਸਾਹਿਬ ਵਾਲੇ ਉਹ ਵੀ ਉੱਥੇ ਜਿਹੜਾ ਬੰਨ ਬਣਾ ਰਹੇ ਨੇ ਹੋਰ ਵੀ ਬਾਬਾ ਆਨੰਦ ਸਿੰਘ ਜੀ ਮੁੰਡੇ ਪਿੰਡ ਵਾਲੇ ਹੋਰ ਵੀ ਸੰਗਤਾਂ ਹੋਰ ਵੀ ਬਹੁਤ ਸਾਡੇ ਸਤਿਕਾਰਯੋਗ ਸਾਥੀ ਜਿਹੜੇ ਉੱਥੇ ਜਿਹੜੇ ਸੇਵਾ ਕਰ ਰਹੇ ਆ ਤੇ ਚਲੋ ਧੰਨਵਾਦ ਉਹਨਾਂ ਦਾ ਚਲ ਬਾਜ ਬੰਨ ਬੱਜ ਜੂਗਾ ਤੇ ਕੁਝ ਜਿਹੜੀ ਕਣਕ ਬੀਜੀ ਜੋ ਲੋਕਾਂ ਦੀ ਜਿਨ੍ਹਾਂ ਦੇ ਨਹੀਂ ਰੇਤ ਰੂਤ ਪਈ ਨਹੀਂ ਤੇ ਤਕਰੀਬਨ ਬਹੁਤ ਜ਼ਿਆਦਾ ਰੇਤ ਪਈ ਆ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਇਸ ਵਕਤ ਆ ਤੁਹਾਨੂੰ ਆਪਾ ਦਿਖਾ ਰਹੇ ਬਹੁਤ ਮੁਸ਼ਕਲ ਆ ਲੋਕਾਂ ਦੇ ਹਾਲ ਵੱਧ ਤੋਂ ਵੱਧ ਜਿਹੜੀ ਸਰਕਾਰ ਨੂੰ ਇਹਨਾਂ ਦੀ ਮਜਬੂਰੀ ਕਰਨੀ ਚਾਹੀਦੀ ਆ ਕਿਸਾਨਾਂ ਦੀ ਵੀ ਮਜ਼ਦੂਰਾਂ ਦੀ ਵੀ ਕਿਉਂਕਿ ਇਸ ਵਕਤ ਜਿਹੜੀ ਮੰਡ ਦੇ ਵਿੱਚ ਜੇ ਫਸਲ ਹੋਊਗੀ ਉੱਥੇ ਮਜ਼ਦੂਰ ਭਾਈ ਚਰਾ ਵੀ ਕੰਮ ਕਰੂ ਜਿਹੜਾ ਆਪਣਾ ਕੋਈ ਰੋਜ਼ਗਾਰ ਚਲਾਊਗਾ ਤੇ ਇਹ ਫਸਲ ਨਾ ਰਹੀ ਤੇ ਮਜ਼ਦੂਰ ਭਾਈ ਚਰੇ ਦਾ ਵੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਔਖਾ ਵਕਈ ਸਾਡੇ ਭਰਾ ਕਹਿ ਵੀ ਦਿੰਦੇ ਮਜ਼ਦੂਰਾਂ ਦਾ ਕੋਈ ਨੁਕਸਾਨ ਨਹੀਂ ਹੋਣਾ ਨਹੀਂ ਨੁਕਸਾਨ ਸਭ ਵਧਾਇਆ ਹੈ ਕੋਈ ਸਾਡਾ ਭੈਣ ਭਰਾ ਜਿਹੜਾ ਜਿਹਦਾ ਨਹੀਂ ਸਭ ਦਾ ਨੁਕਸਾਨ ਹੋਇਆ ਹੈ ਆੜਤੀਆਂ ਦਾ ਵੀ ਨੁਕਸਾਨ ਹੋਇਆ ਆੜਤੀਆਂ ਨੇ ਵੀ ਕੋਲੋਂ ਪੈਸੇ ਦਿੱਤੇ ਦੁਕਾਨਦਾਰਾਂ ਦਾ ਵੀ ਜੇ ਅੱਜ ਕੋਲ ਪੈਸਾ ਹੁੰਦਾ ਹਰ ਇੱਕ ਦੇ ਤੇ ਦੁਕਾਨਾਂ ਤੇ ਜਾਊਗਾ ਜੇ ਕਿਸੇ ਕੋਲ ਕੋਈ ਪੈਸਾ ਹੀ ਨਾ ਹੋਇਆ ਤੇ ਦੁਕਾਨ ਤੇ ਕਿੱਥੇ ਜਾਊਗਾ ਆੜਤੀਆਂ ਦਾ ਵੀ ਨੁਕਸਾਨ ਹੋਇਆ ਦੁਕਾਨਦਾਰਾਂ ਦਾ ਵੀ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਹੋਇਆ ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ ਬਹੁਤ ਜ਼ਿਆਦਾ ਜੜਾ ਵਾ ਸਾਰਾ ਸਾਰਿਆਂ ਦਾ ਨੁਕਸਾਨ ਹੋਇਆ ਪਰ ਕਈ ਇੱਕ ਸਾਡੇ ਲੋਕ ਵੀਰ ਕਹਿ ਦਿੰਦੇ ਓ ਜਿਆਦੇ ਨਹੀਂ 100 ਦੇ ਵਿੱਚੋਂ 5% ਇਹਨਾਂ ਦਾ ਕਾਦਾ ਨੁਕਸਾਨ ਹੋਇਆ ਲੋਕੀ ਕਹਿ ਦਿੰਦੇ ਮਜ਼ਦੂਰਾਂ ਭਾਈ ਚ ਮਜ਼ਦੂਰ ਭਾਈ ਚਾਰੇ ਦਾ ਨਹੀਂ ਸਭ ਦਾ ਨੁਕਸਾਨ ਹੋਇਆ ਵਾ ਬਾਕੀ ਨੁਕਸਾਨ ਚਲੋ ਬਹੁਤ ਜ਼ਿਆਦਾ ਕੀਤਾ ਵਾ ਆ ਦੇਖ ਲਓ ਰੇਤੋਂ ਮੈਂ ਅੱਗੇ ਵੀ ਤੁਹਾਨੂੰ ਦੱਸਦਿਆਂ ਵੀ ਰੇਤੋਂ ਦੇ ਦੜੇ ਹੀ ਚੜੇ ਪੈ ਦੜੇ ਕੋਈ ਸਰਕਾਰ ਨੂੰ ਇਹਨਾਂ ਦੇ ਬਾਰੇ ਸੋਚਣਾ ਚਾਹੀਦਾ ਜਿਹੜਾ ਕਿ ਆ ਕੋਈ ਰੇਤ ਜਿਹੜੀ ਚੁੱਕੀ ਜਾਵੇ ਬਾਕੀ ਜਿਹੜੇ ਜਿਹੜੇ ਮੇਰੇ ਭੈਣ ਭਰਾ ਵੇਖਣਦੇ ਸੀ ਜ਼ਰੂਰ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਧੰਨਵਾਦ